ਸ਼ਾਹਕੋਟ ਦੇ ਮੁਖ ਅਫਸਰ ਇਨਸਪੈਕਟਰ ਬਰਿੰਦਰ ਸਿੰਘ ਵੱਲੋਂ ਭੋਲੇਪਾਲਾ ਦੇ ਲੋਕਾਂ ਨੂੰ ਲੁੱਟਣ ਵਾਲੇ ਹਨੀ ਟ੍ਰੈਪ ਚ ਪਸਾਉਣ ਵਾਲੇ گروਹ ਦਾ ਪਰਦਾਫਾਸ਼ ਚਾਰ ਨੰਬਰ ਗ੍ਰਿਫਤਾਰ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਸ਼੍ਰੀ ਹਰਿੰਦਰ ਸਿੰਘ ਜ਼ਿਰਕ ਜੀ ਦੀ ਦਸ਼ਨ ਹਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟ੍ਰੈਪ ਚ ਪਸਾਉਣ ਵਾਲਾ ਗੈਂਗ ਜਿਹੜਾ ਗ੍ਰਿਫਤਾਰ ਕਰਨ ਵਿੱਚ ਸਫਲਤਾ ਅਸਰ ਕੀਤੀ ਹੈ। ਵਾਕਿਆ ਇਹ ਕਿ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ ਜ਼ਿਲ੍ਹਾ ਫਿਰੋਪੁਰ ਦਾ ਰਹਿਣ ਵਾਲਾ ਉਹ HDFC ਬੈਂਕ ਚ ਲੋਨ ਬ੍ਰਾਂਚ ਦੇ ਫੀਲਡ ਆਫਸਰ ਜੋ ਕੰਮ ਕਰਦਾ ਤੇ ਉਹਨੂੰ ਪਿਛਲੇ ਦਿਨੀ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ ਚ ਬੁਲਾ ਲਿਆ ਇੱਕ ਤਰੀਕ ਨੂੰ ਤੇ ਬੁਲਾ ਕੇ ਸ਼ਾਹਕੋਟ ਦੇ ਸਲੈਚਾਂ ਪਿੰਡ ਚ ਉਹਨੂੰ ਆਪਣੀ ਐਕਟਵਾ ਤੇ ਬਿਠਾ ਕੇ ਘਰੇ ਲੈ ਗਏ ਘਰੇ ਲ ਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹ ਚਾਹ ਪਾਣੀ ਪੁੱਛਿਆ ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ ਇਹ ਸਜਸਰੋਪ ਸਿੰਘ ਨੂੰ ਉਹਨਾਂ ਨੇ ਕੁੱਟਮਾਰ ਕੀਤੀ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨੇ ਇੱਕ ਲੇਡੀ ਹੋਰ ਅਲਫ ਨੰਗੇ ਕਰਕੇ ਬਿਠਾ ਕੇ ਉਹਦੀ ਵੀਡੀਓ ਬਣਾਈਆਂ ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ ਟੌਰਚਰ ਕਰਨ ਦੀ ਬੇਅਦੀਆਂ ਪਾਰ ਕਰ ਦਿੱਤੀਆਂ ਤੇ ਉਸ ਦੇ ਜਿਹੜੇ ਏਟੀਐਮ ਜਿਹੜੇ ਕ੍ਰੈਡਿਟ ਕਾਰਡ ਜਬਰਦਸਤੀ ਉਹਨਾਂ ਤੋਂ ਜੋ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਤੋਂ ਕਰੀਬ 90000 ਰੁਪਿਆ ਜਿਹੜਾ ਵਸੂਲ ਕੀਤਾ ਜ਼ਬਰਦਸਤੀ ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ ਜਬਰਦਸਤੀ ਦੋ ਚਿੱਕਾਂ ਤੇ ਸੈਂਕੜੇ ਤਕਰੀਬ 4 ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰਿੰਸ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ ਇਸ ਗਰੋ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਉਹਨੂੰ 4 ਘੰਟੇ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ ਉਹ ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਕੋਲ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤਿਆਂ ਨਾਲ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਮਲਾ ਹਸਪੀਟਲ ਸ਼ਹਿਰ ਕੋਲ ਤੋਂ ਮੈਡੀਕਲ ਕਰਵਾਇਆ ਇਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ ਪੁਲਿਸ ਵੱਲੋਂ ਇਸ سنگین ਅਪਰਾਧ ਤੇ سنگین ਤਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤਦੀ ਨਾਲ ਅਧਿਉਨੇ ਇੱਕ ਟੰਗ ਤਰੀਕੇ ਨਾਲ ਤਫਤੀਸ਼ ਅਮਰਵਿਚ ਲਿਆਂਦੀ ਮੁਖ ਅਫਸਰ थाना ਸ਼ਾਹਕੋਟ ਇੰਸਪੈਕਟਰ ਗੁਰਿੰਦਰ ਸਿੰਘ ਭੁੱਲੌਰ ਤੇ ਉਹਦੀ ਟੀਮ ਨੇ ਵੱਖ-ਵੱਖ ਜਗ੍ਹਾ ਤੋਂ ਇਸ 6 ਮੈਂਬਰਾਂ ਦੇ ਘਰੋਂ ਚਾਰ ਮੈਂਬਰਾਂ ਦੇ ਘਰੋਂ ਮੈਂਬਰ ਚੰਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੇਚਾ ਤੇ ਉਹਦੀ ਪਤਨੀ ਗੁਰਬਖਸ਼ਪੌਰ ਜਿਨ੍ਹਾਂ ਨੇ ਘਰ ਵਿੱਚ ਸਾਰਾ ਵਾਕਿਆ ਕਰਵਾਇਆ ਅਤੇ ਉਸਦੇ ਦੋ ਮੁੱਖ ਦੋਸ਼ੀ ਦਰਬਾਖਸਨ ਔਰ ਭੁੱਲਰ ਪੁੱਤਰ ਗਨਾਨ ਸਿੰਘ ਵਾਸੀ ਵਾਸੀ ਮੋਗਾ ਰੋਡ ਕੋਸਟ ਕੋਟ ਹੀ ਸੇਖਾਂ ਅਤੇ ਇੱਕ ਔਰਤ ਜਿਹੜੀ ਉਥੇ ਨਿਊਡ ਹੋਈ ਸੀ ਆਪਣੇ ਆਪ ਨੂੰ ਕਰਨਦੀਪ ਕੌਰ ਔਰ ਕਰਨ ਪੁੱਤਰੀ ਬਲਕਾਰ ਸਿੰਘ ਵਾਸੀ ਪਿੰਡ ਸੱਚਾ ਸਿੰਘ ਨਗਰ ਨੇੜੇ ਥਰਮ ਪ੍ਰਾਂਤ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਦਰਬਾਖਸ ਸਿੰਘ ਪਹਿਲਾਂ ਹੁਣੇ ਕਰੀਬ 17 ਜਨਵਰੀ ਨੂੰ ਇਸੇ ਜੇ ਅਪਰਾਧ ਵਿੱਚੋਂ ਜੇਲ੍ਹ ਤੋਂ ਜਮਾਨਤ ਤੇ ਆਇਆ ਹੋਇਆ ਇਸ অপরাধ ਕਰਨ ਸਮੇ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਵਸੂਲ ਕੀਤੇ ਸੀ 10200 ਨਗਦ 200 ਰੁਪਏ ਨਗਦ ਇੱਕ ਐਕਟਵਾ ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਵਾਈਫੋਨ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਆ ਇਹ ਬਾਕੀ ਰਹਿੰਦੇ ਦੋਸ਼ੀਆਂ ਲਈ ਪੁਲਿਸ ਵੱਲੋਂ ਵੱਖੋ ਜਗ੍ਹਾ ਜਿਹੜੇ ਰੇਡ ਕੀਤੇ ਜਾ ਰਹੇ ਹਨ ਇਹ ਗਰੋ ਨੇ ਇੱਕ ਸ਼ਰੀਫ ਬੈਂਕ ਅਪਲਾਈ ਨੂੰ ਇਹ ਸਾਨੀ ਟ੍ਰੈਪ ਟ੍ਰੈਪ ਵਿੱਚ ਪਸਾਉਣ ਦੇ ਡਰਾ ਧਮਕਾ ਕੇ ਪੈਸੇ ਦੀ ਵਸੂਲੀ ਕੀਤੀ ਆ ਜੋ ਪੁਲਿਸ ਨੇ ਇਸ ਤੇ مستਦਿਨਾ ਕਾਰਵਾਈ ਕਰਦੇ ਗ੍ਰਿਫਤਾਰ ਕੀਤਾ ਔਰ ਬਾਕੀ ਰਹੁੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਔਰ ਕੱਲ ਮਾਂਜੋ ਬਦਾਲਤ ਵਿੱਚ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਹੱਥ ਹੈ ਕਿੰਨੇ ਕਿੰਨੇ ਨੂੰ ਇਹਨਾਂ ਨੇ ਇਸ ਤਰ੍ਹਾਂ ਦੇ ਜਾਲ ਵਿੱਚ ਫਸਾਇਆ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਥੈਂਕ ਯੂ